ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਨਮਕੀਨ। ਇਹ ਨਮਕੀਨ ਅਸੀਂ ਵੇਸਣ ਦਾ ਬਣਾ ਕੇ ਤਿਆਰ ਕਰਾਂਗੇ ਘਰ ਵਿੱਚ। ਇਹ ਨਮਕੀਨ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜਲਦੀ ਬਣਨ ਵਾਲਾ। ਬਿਲਕੁਲ ਵੀ ਸਾਨੂੰ ਬਾਜ਼ਾਰ ਵਿੱਚੋਂ ਕੋਈ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਹੈ। ਘਰ ਵਿੱਚ ਪਈਆਂ ਰਸੋਈ ਦੇ ਵਿੱਚ ਚੀਜ਼ਾਂ ਤੋਂ ਹੀ ਅਸੀਂ ਨਮਕੀਨ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਨਮਕੀਨ ਬਣਾ ਕੇ ਤਿਆਰ ਕੀਤਾ। ਨਮਕੀਨ ਬਹੁਤ ਹੀ ਖਸਤਾ ਤੇ Crispy ਬਣ ਕੇ ਤਿਆਰ ਹੈ। ਤੁਸੀਂ ਇਹਦੀ ਆਵਾਜ਼ ਸੁਣ ਸਕਦੇ ਹੋ। ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋਇਆ। ਨਮਕੀਨ ਬਣਾਉਣ ਲਈ 2 ਕੱਪ ਵੇਸਣ ਲਵਾਂਗੇ। ਵੇਸਣ ਨੂੰ ਛਾਣ ਲਾਂਗੇ। 2 ਕੱਪ ਵੇਸਣ ਲਿਆ ਵਾ। ਵੇਸਣ ਛਾਣਨ ਦੇ ਨਾਲ ਵੇਸਣ ਦੇ ਵਿੱਚ ਫੁਲਾਵਟ ਆ ਜਾਂਦੀ ਹੈ। ਵੇਸਣ ਛਾਣ ਲਿਆ ਵਾ। ਮਸਾਲੇ ਐਡ ਕਰ ਲੈਂਦੇ। ਜੀਰਾ ਪਾਊਡਰ, ਬਰੀਕ ਕੁੱਟੀ ਹੋਈ ਕਾਲੀ ਮਿਰਚ, ਨਮਕ ਟੇਸਟ ਅਨੁਸਾਰ, ਹਲਦੀ ਪਾਊਡਰ, ਆਮਚੂਰਾ ਪਾਊਡਰ, ਚਮਚੇ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ। ਥੋੜੀ ਜਿਹੀ ਹਿੰਗ ਪਾਊਡਰ। ਤੇਲ ਪਾ ਲਾਂਗੇ ਮੋਣ ਲਈ ਥੋੜਾ ਜਿਹਾ। ਤੁਸੀਂ ਤੇਲ ਦੀ ਜਗ੍ਹਾ ਤੇ ਘਿਓ ਵੀ ਲੈ ਸਕਦੇ ਜੇ। ਘਿਓ ਨੂੰ ਮੈਲਟ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਸਾਰੇ ਵੇਸਣ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਲ ਲੈਂਦੇ। ਵੇਸਣ ਦੇ ਵਿੱਚ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਮੁੱਠੀ ਬਣ ਰਹੀ ਆ। ਪਰਫੈਕਟ ਸਾਡਾ ਮੋਣ ਪਿਆ ਇਹਦੇ ਵਿੱਚ। 1 ਕੱਪ ਪਾਣੀ ਲਿਆ ਵਾ। ਪਾਣੀ ਅਸੀਂ ਥੋੜਾ ਥੋੜਾ ਕਰਕੇ ਪਾਵਾਂਗੇ। ਅਸੀਂ ਡੋ ਨੂੰ ਸਖਤ ਗੁੰਨਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਂਦੇ। ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਇਹਦਾ ਡੋ ਤਿਆਰ ਕਰ ਲਿਆ ਵਾ। ਥੋੜਾ ਜਿਹਾ ਤੇਲ ਲਾ ਲਾਂਗੇ ਤੇ ਉੱਪਰ ਹੱਥਾਂ ਨੂੰ ਤੇਲ ਲਾ ਲਾਂਗੇ ਕਿ ਵੇਸਣ ਸਾਡੇ ਹੱਥਾਂ ਦੇ ਨਾਲ ਚਿਪਕੇ ਨਾ। ਵੇਸਣ ਦੇ ਡੋ ਨੂੰ ਜ਼ਿਆਦਾ ਨਾ ਸਖਤ ਨਾ ਨਰਮ ਜ਼ਿਆਦਾ, ਮੀਡੀਅਮ ਜਿਹਾ ਬਣਾ ਕੇ ਅਸੀਂ ਤਿਆਰ ਕਰ ਲਿਆ। ਇਹਨੂੰ 10 ਕੁ ਮਿੰਟ ਰੱਖ ਲੈਂਦੇ ਹਾਂ। ਨਮਕੀਨ ਬਣਾਉਣ ਲਈ ਅਸੀਂ ਆਹ ਮਸ਼ੀਨ ਲਵਾਂਗੇ। ਇਹਦੇ ਨਾਲ ਅਸੀਂ ਹੱਥ ਨਾਲ ਨਮਕੀਨ ਬਣਾਵਾਂਗੇ ਇਸ ਮਸ਼ੀਨ ਦੇ ਨਾਲ। ਇਹਦੇ ਵਿੱਚ ਜਾਲੀਆਂ ਨੇ, ਇਸ ਤਰ੍ਹਾਂ ਦੀਆਂ ਜਾਲੀਆਂ ਹੁੰਦੀਆਂ ਨੇ ਨਾਲ। ਤੁਸੀਂ ਬਰੀਕ, ਥੋੜੀ ਜਿਹੀ ਇਸ ਤੋਂ ਮੋਟੀ ਤੇ ਸਟਾਰ ਵਾਲੇ, ਇਹਦੇ ਨਾਲ ਕਿਸੇ ਵੀ ਤਰੀਕੇ ਦੀ ਅਸੀਂ ਨਮਕੀਨ ਬਣਾ ਸਕਦੇ ਹਾਂ। ਇਹ ਜਾਲੀ ਨੂੰ ਅਸੀਂ ਥੋੜਾ ਜਿਹਾ ਤੇਲ ਲਾ ਲਾਂਗੇ, ਤੇਲ ਦੇ ਨਾਲ ਗਰੀਸ ਕਰ ਲੈਂਦੇ ਹਾਂ ਇਹਨਾਂ ਨੂੰ। ਤੇ ਮਸ਼ੀਨ ਨੂੰ ਵੀ ਅਸੀਂ ਵਿੱਚੋਂ ਤੇਲ ਦੇ ਨਾਲ ਗਰੀਸ ਕਰ ਲਾਂਗੇ। ਇਹਦੇ ਨਾਲ ਬਹੁਤ ਜਲਦੀ ਨਮਕੀਨ ਬਣ ਕੇ ਤਿਆਰ ਹੁੰਦਾ। ਅਸੀਂ ਇਹਨੂੰ ਵੀ ਤੇਲ ਲਾ ਲਾਂਗੇ। ਵੇਸਣ ਇਹਦੇ ਨਾਲ ਚਿਪਕੇਗਾ ਨਾ। ਜੇ ਅਸੀਂ ਤੇਲ ਲਾ ਲਾਂਗੇ ਤੇ ਇਹਦੇ ਨਾਲ ਵੇਸਣ ਜਿਹੜਾ ਚਿਪਕੇਗਾ ਨਾ। ਜਾਲੀ ਨੂੰ ਵਿੱਚ ਪਾ ਲੈਂਦੇ ਹਾਂ। ਸੈੱਟ ਕਰ ਲਿਆ ਜਾਲੀ ਨੂੰ ਇਹਦੇ ਵਿੱਚ। ਇਸ ਤਰ੍ਹਾਂ ਅਸੀਂ ਵੇਸਣ ਦਾ ਪੋਰਸ਼ਨ ਲਵਾਂਗੇ ਥੋੜਾ ਜਿਹਾ, ਇਹਨੂੰ ਲੰਬਾਈ ਦੇ ਵਿੱਚ ਪਾ ਲਾਂਗੇ। ਉੱਪਰੋਂ ਅਸੀਂ ਇਹਨੂੰ ਬੰਦ ਕਰ ਦਾਂਗੇ।
ਮੋਟੇ ਤਲੇ ਦੀ ਕੜਾਹੀ ਅਸੀਂ ਰੱਖ ਲਈ ਆ। ਕੜਾਹੀ ਅਸੀਂ ਫਲੈਟ ਲਈ ਆ। ਹੁਣ ਅਸੀਂ ਇਹਦੇ ਵਿੱਚ ਤੇਲ ਪਾ ਲਾਂਗੇ। ਤੇਲ ਅਸੀਂ ਸਰ੍ਹੋਂ ਦਾ ਲਿਆ ਵਾ, ਤੁਸੀਂ ਰਿਫਾਈਂਡ ਆਇਲ ਜਾਂ ਕੋਈ ਹੋਰ ਵੀ ਤੇਲ ਲੈ ਸਕਦੇ। ਤੇਲ ਨੂੰ ਗਰਮ ਕਰ ਲੈਂਦੇ ਚੰਗੀ ਤਰ੍ਹਾਂ। ਤੇਲ ਨੂੰ ਗਰਮ ਕਰ ਲਿਆ ਵਾ, ਫਲੇਮ ਅਸੀਂ ਮੀਡੀਅਮ ਕਰ ਲਿਆ ਵਾ। ਮਸ਼ੀਨ ਦੇ ਵਿੱਚ ਅਸੀਂ ਜਿਹੜਾ ਡੋ ਪਾਇਆ ਵਾ, ਉਹਨੂੰ ਅਸੀਂ ਇਸ ਤਰ੍ਹਾਂ ਮਸ਼ੀਨ ਨੂੰ ਉੱਪਰੋਂ ਅਸੀਂ ਇਸ ਤਰ੍ਹਾਂ ਚਲਾਵਾਂਗੇ, ਇਸ ਤਰੀਕੇ ਨਾਲ। ਜਦੋਂ ਅਸੀਂ ਇਸ ਤਰੀਕੇ ਨਾਲ ਇਹਨੂੰ ਚਲਾਵਾਂਗੇ ਤੇ ਇਹਦੇ ਥੱਲੇ ਇਹਨਾਂ ਦੇ ਆਹ ਵੇਖੋ, ਸੇਵੀਆਂ ਨਿਕਲ ਰਹੀਆਂ। ਇਹਨੂੰ ਅਸੀਂ ਨਾਲ ਦੀ ਨਾਲ ਹੀ ਪਾਈ ਜਾਣਾ, ਇਸ ਤਰ੍ਹਾਂ ਅਸੀਂ ਤੋੜ ਲਾਂਗੇ। ਥੋੜ੍ਹੀ ਦੇਰ ਅਸੀਂ ਇਹਨੂੰ ਪੱਕਣ ਦੇਵਾਂਗੇ। ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋ ਰਿਹਾ। ਜਦੋਂ ਅਸੀਂ ਘਰ ਵਿੱਚ ਚੀਜ਼ ਬਣਾਉਂਦੇ ਆ ਸਾਫ਼ ਸੁਥਰੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਲੈਂਦੇ ਹਾਂ ਆਪਣੇ ਮਨਪਸੰਦ ਦੀ, ਜਿਸ ਤਰ੍ਹਾਂ ਦਾ ਅਸੀਂ ਖਾਣੀ ਚਾਹੁੰਦੇ ਹਾਂ। ਜੇਕਰ ਅਸੀਂ ਇਹਦੇ ਵਿੱਚ ਮਿਰਚ ਦਾ ਇਸਤੇਮਾਲ ਕਰਦੇ ਤੇ ਇਹ ਮਿਰਚ ਵਾਲਾ ਬਣ ਜਾਣਾ ਸੀ ਨਮਕੀਨ। ਅਸੀਂ ਇਹਨੂੰ ਚਾਹ ਨਾਲ ਸਰਵ ਕਰਨਾ, ਇਸ ਲਈ ਅਸੀਂ ਇਹਦੇ ਵਿੱਚ ਮਿਰਚ ਨਹੀਂ ਪਾਈ। ਬਹੁਤ ਹੀ ਵਧੀਆ ਕਲਰ ਵੀ ਇਹਦਾ ਆਇਆ। ਥੋੜ੍ਹੀ ਦੇਰ ਅਸੀਂ ਇਹਨੂੰ ਪਕਾ ਲਾਂਗੇ। ਸਾਈਡ ਬਦਲਾ ਲੈਂਦੇ ਹਾਂ। ਦੇਖੋ, ਬਹੁਤ ਹੀ ਵਧੀਆ ਇਹਦਾ ਕਲਰ ਆਇਆ। ਸਲੋ ਫਲੇਮ ਤੇ ਜਦੋਂ ਅਸੀਂ ਇਹਨੂੰ ਨਮਕੀਨ ਨੂੰ ਪਕਾਵਾਂਗੇ ਤੇ ਅੰਦਰ ਤੱਕ ਸਿੱਕ ਜੇਗਾ। ਨਮਕੀਨ ਨੂੰ ਅਸੀਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਪਕਾ ਲਾਂਗੇ ਕਿ ਕਿਤੋਂ ਕੱਚਾ ਨਾ ਰਹਿ ਜਾਏ। ਬਹੁਤ ਹੀ ਵਧੀਆ ਕਲਰ ਇਹਦਾ ਆ ਗਿਆ ਵਾ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ। ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋਇਆ। ਇਹਨੂੰ ਅਸੀਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੇਲ ਅਸੀਂ ਨਿਚੋੜ ਲਿਆ। ਤੁਸੀਂ ਆਵਾਜ਼ ਸੁਣ ਸਕਦੇ ਜੇ, ਬਹੁਤ ਹੀ ਨਮਕੀਨ ਵਧੀਆ ਬਣ ਕੇ ਤਿਆਰ ਹੋਇਆ। ਇਸੇ ਤਰ੍ਹਾਂ ਅਸੀਂ ਸਾਰਾ ਨਮਕੀਨ ਬਣਾ ਕੇ ਤਿਆਰ ਕਰ। ਹੁਣ ਅਸੀਂ ਮੋਟਾ ਨਮਕੀਨ ਬਣਾ ਕੇ ਤਿਆਰ ਕਰਾਂਗੇ, ਇਸ ਲਈ ਅਸੀਂ ਤਿੰਨ ਸਟਾਰ ਵਾਲੀ ਜਾਲੀ ਪਾ ਲਾਂਗੇ ਇਹਦੇ ਵਿੱਚ। ਉਸੇ ਤਰੀਕੇ ਨਾਲ ਅਸੀਂ ਵੇਸਣ ਦਾ ਡੋ ਜਿਹੜਾ ਬਣਾਇਆ ਵਾ, ਉਹ ਪਾ ਲਾਂਗੇ ਤੇ ਉੱਪਰੋਂ ਅਸੀਂ ਇਹਨੂੰ ਬੰਦ ਕਰ ਦਾਂਗੇ। ਤੇਲ ਗਰਮ ਆ, ਇਹਨੂੰ ਇਸੇ ਤਰ੍ਹਾਂ ਅਸੀਂ ਘੁਮਾਵਾਂਗੇ, ਇਹਦੇ ਨਾਲ ਘੁਮਾਵਾਂਗੇ ਤੇ ਆਹ ਵੇਖੋ, ਮੋਟਾ ਨਮਕੀਨ ਬਾਹਰ ਆ ਗਿਆ, ਮੋਟੇ ਸਾਈਜ਼ ਦਾ ਨਮਕੀਨ। ਉਹਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ। ਇਹ ਨਮਕੀਨ ਬਹੁਤ ਜਲਦੀ ਬਣ ਜਾਂਦਾ ਘਰ ਵਿੱਚ, ਬੜੀ ਆਸਾਨੀ ਦੇ ਨਾਲ ਘਰ ਦੀਆਂ ਚੀਜ਼ਾਂ ਦੇ ਨਾਲ ਨਮਕੀਨ ਬਣ ਕੇ ਤਿਆਰ ਹੁੰਦਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਕਮੈਂਟ ਵਿੱਚ ਲਿਖ ਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਰੈਸਪੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਤੇ ਤੁਸੀਂ ਹੋਰ ਕਿਹੜੀ ਵੀਡੀਓ ਵੇਖਣੀ ਚਾਹੁੰਦੇ ਹੋ। ਸਾਈਡ ਬਦਲਾ ਲੈਂਦੇ ਆ। ਵੇਖ ਲਓ, ਨਮਕੀਨ ਕਾਫੀ ਫੁੱਲ ਕੇ ਮੋਟਾ ਹੋ ਗਿਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਨਮਕੀਨ। ਮੋਟਾ ਨਮਕੀਨ ਬਣ ਕੇ ਤਿਆਰ ਆ। ਇਹਨੂੰ ਵੀ ਅਸੀਂ ਹੁਣ ਬਾਹਰ ਕੱਢ ਲਾਂਗੇ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਗੈਸ ਨੂੰ ਬੰਦ ਕਰ ਦਿਓ। ਨਮਕੀਨ ਬਣ ਕੇ ਤਿਆਰ ਆ। ਨਮਕੀਨ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਸੁਣ ਸਕਦੇ ਜੀ ਇਹ ਆਵਾਜ਼ ਵੀ। ਵੇਖੋ, ਇੱਕਦਮ ਖਸਤਾ ਕਰੰਚੀ ਬਣ ਕੇ ਨਮਕੀਨ ਤਿਆਰ ਹੋਇਆ। ਵੇਖੋ, ਇਹਦੀ ਆਵਾਜ਼ ਵੀ।
ਅੰਦਰ ਤੱਕ ਪੱਕਾ ਵਾ ਨਮਕੀਨ। ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਅਸੀਂ ਦੋ ਤਰ੍ਹਾਂ ਦਾ ਨਮਕੀਨ ਬਣਾ ਕੇ ਤਿਆਰ ਕੀਤਾ ਵਾ, ਇੱਕ ਮੋਟਾ ਤੇ ਇੱਕ ਬਰੀਕ। ਮੋਟਾ ਵੀ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਇਹ ਵੀ ਇੱਕਦਮ ਕਰੰਚੀ ਆ, ਅੰਦਰ ਤੱਕ ਸੇਕ ਕੇ ਤਿਆਰ ਹੋਇਆ। ਬਹੁਤ ਹੀ ਵਧੀਆ ਨਮਕੀਨ ਬਣ ਕੇ ਤਿਆਰ ਹੋਇਆ। ਨਮਕੀਨ ਨੂੰ ਬਣਾ ਕੇ ਡੱਬੇ ਵਿੱਚ ਸਟੋਰ ਕਰ ਸਕਦੇ ਜੀ। ਜਦੋਂ ਅਸੀਂ ਚਾਹ ਜਾਂ ਕਿਸੇ ਵੀ ਚੀਜ਼ ਦੇ ਨਾਲ ਖਾਣਾ ਚਾਹੁੰਦੇ ਆ ਤੇ ਇਹਨੂੰ ਖਾ ਸਕਦੇ ਆ। ਏਅਰ ਟਾਈਟ ਕੰਟੇਨਰ ਦੇ ਵਿੱਚ ਅਸੀਂ ਪਾਵਾਂਗੇ ਤੇ ਇਹ ਬਿਲਕੁਲ ਵੀ ਨਹੀਂ ਸਿੱਲਾ ਹੋਏਗਾ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।